ਤੋਂ ਵੱਡੀ ਤਰਾਸਦੀ ਨਹੀਂ ਹੋ ਸਕਦੀ ਸਾਡੀ ਕੋਈ ਵੀ। ਇੱਕ ਬੰਨੇ ਸਾਡੇ ਜਿਹੜੇ ਬੱਚੇ ਨੇ, ਪੰਥ ਦੇ ਜਿਹੜੇ ਸੇਵਾਦਾਰ ਨੇ, ਜਿਨ੍ਹਾਂ ਨੇ ਪੰਥ ਵਾਸਤੇ ਆਪਣੇ ਜੀਵਨ ਜ਼ਿੰਦਗੀਆਂ ਜਿਹੜੀਆਂ ਨੇ ਆਪਣੀਆਂ ਨਿਛਾਵਰ ਕੀਤੀਆਂ ਨੇ, ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਦੇ ਵਿੱਚ ਭੁੱਖ ਹੜਤਾਲ ਤੇ ਬੈਠੇ ਨੇ ਤੇ ਮੌਤ ਵੱਲ ਨੂੰ ਅੱਗੇ ਵੱਧ ਰਹੇ ਨੇ। ਦੂਜੇ ਪਾਸੇ ਮਾਵਾਂ ਨੇ ਸਾਡੀਆਂ, ਜਿਹੜੀਆਂ ਅੱਜ ਇੰਨਾ ਮਜਬੂਰ ਹੋ ਗਈਆਂ ਨੇ ਵੀ ਉਹ ਆਪਣੇ ਬੱਚਿਆਂ ਦੇ ਵਾਸਤੇ, ਉਹਨਾਂ ਦੀ ਜ਼ਿੰਦਗੀ ਦੇ ਵਾਸਤੇ ਖੁਦ ਸੜਕਾਂ ਤੇ ਬੈਠੀਆਂ ਨੇ। ਇਸ ਤੋਂ ਵੱਡੀ ਸ਼ਰਮ ਵਾਲੀ ਮੈਨੂੰ ਲੱਗਦਾ ਸਾਡੇ ਵਾਸਤੇ ਗੱਲ ਨਹੀਂ ਕੋਈ ਹੈਗੀ। ਸਾਡੀਆਂ ਜਿੰਨੀਆਂ ਸੰਸਥਾਵਾਂ ਨੇ, ਦਲ ਪੰਥ ਨੇ, ਸੰਪਰਦਾਵਾਂ ਨੇ, ਟਕਸਾਲਾਂ ਨੇ, ਮੈਨੂੰ ਲੱਗਦਾ ਵੀ ਉਹਨਾਂ ਦੇ ਵਾਸਤੇ 10 ਮਿੰਟ ਦੀ ਖੇਡ ਆ। ਜੇਕਰ ਇਕੱਠੇ ਹੋ ਕੇ ਇੱਕ ਸਟੇਟਮੈਂਟ ਦੇਣ ਤੇ ਸਿੱਧਾ ਸਰਕਾਰ ਨੂੰ ਇਹ ਗੱਲ ਕਹਿਣ ਵੀ ਠੀਕ ਆ ਜੀ, ਉਹਨਾਂ ਨੇ ਜੁਰਮ ਕੀਤਾ ਸੀ, ਤੁਸੀਂ ਉਹਨਾਂ ਨੂੰ ਉਹਦੇ ਜੁਰਮ ਦੀ ਸਜ਼ਾ ਭੁਗਤਾ ਲਈ, ਸਾਲ ਲਾਤਾ, NSA ਕਟਾ ਲਈ, ਰਹਿੰਦੀ ਖੁੰਦੀ ਜਿਹੜੀ ਕੋਈ ਉਹ ਸਜ਼ਾ ਵਾ ਤੁਸੀਂ ਉਹ ਵੀ ਉਹਨਾਂ ਨੂੰ ਦਿਓ, ਪਰ ਘੱਟੋ ਘੱਟ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇ, ਜਿੱਥੇ ਉਹਨਾਂ ਨੂੰ ਜਿਹੜੀਆਂ ਸਹੂਲਤਾਂ ਮਿਲ ਸਕਣ। ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਦੇ ਵਿੱਚ ਜਿੱਥੇ ਕੋਈ ਪਰਿਵਾਰ ਜਾ ਹੀ ਨਹੀਂ ਸਕਦਾ, ਜਾਣ ਵਾਸਤੇ ਤਿੰਨ ਤਿੰਨ ਦਿਨ ਲੱਗ ਜਾਂਦੇ ਆ, ਉੱਥੇ ਉਹਨਾਂ ਦੀ ਕੀ ਮਦਦ ਹੋ ਸਕਦੀ ਹੈ ਜਾਂ ਕੀ ਉਹਨਾਂ ਨੂੰ ਸਹੂਲਤ ਮਿਲ ਸਕਦੀ ਹੈ? ਪਤਾ ਹੀ ਆਪਾਂ ਨੂੰ ਲੰਘੇ ਸਮੇਂ ਦੇ ਵਿੱਚ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਦੇ ਜਿੰਨੇ ਸਾਥੀ ਨੇ, ਉਹ ਸਾਰੇ ਇਸ ਵੇਲੇ ਮਰਨ ਵਰਤ ਤੇ ਬੈਠੇ ਨੇ। ਵਿੱਚੋਂ ਦੋ ਤਿੰਨ ਸਿੰਘਾਂ ਦੀ ਹਾਲਤ ਬੜੀ ਨਾਜ਼ੁਕ ਹੈ। ਜਿਉਂ-ਜਿਉਂ ਦਿਨ ਟੱਪੀ ਜਾਂਦੇ ਨੇ, ਆਪਾਂ ਸਮਝ ਸਕਦੇ ਹਾਂ ਬਿਨਾਂ ਪਾਣੀ ਤੋਂ ਰਹਿਣਾ ਤੇ ਖਾਣੇ ਤੋਂ ਰਹਿਣਾ ਕਿੱਡਾ ਔਖਾ। ਸੋ ਇਹ ਬੜੀ ਵੱਡੀ ਸਾਡੇ ਵਾਸਤੇ ਇਸ ਵੇਲੇ ਚੈਲੰਜ ਵੀ ਆ ਕਿ ਜੇ ਅਸੀਂ ਆਪਣੇ ਬੱਚਿਆਂ ਨੂੰ ਇਸੇ ਤਰੀਕੇ ਦੇ ਨਾਲ ਮਰਨ ਵਾਸਤੇ ਛੱਡਤਾ ਤੇ ਸਾਡੀ ਕੌਮ ਦੀ ਕੌਣ ਗੱਲ ਕਰੂਗਾ, ਪੰਥ ਦੀ ਕੌਣ ਗੱਲ ਭਵਿੱਖ 'ਚ ਕਰੂਗਾ? ਇੱਕ ਬੰਨੇ ਗੋਲੀਆਂ ਦੇ ਨਾਲ ਬਾਰਡਰਾਂ ਤੇ ਮਰ ਰਹੇ ਨੇ, ਦੂਜੇ ਬੰਨੇ ਭੁੱਖ ਹੜਤਾਲਾਂ ਤੇ। ਇੱਧਰ ਮਾਵਾਂ ਖੁਦ, ਮਾਤਾ ਜੀ ਹੁਣੀ ਨੇ, ਜਿੰਨੇ ਪਰਿਵਾਰ ਨੇ ਬੰਦੇ ਡਿਬਰੂਗੜ੍ਹ ਵਾਲੇ ਸਿੰਘਾਂ ਦੇ, ਸਾਰੇ ਭੁੱਖ ਹੜਤਾਲ ਤੇ ਨੇ। ਮਾਤਾ ਜੀ ਹੁਣੀ, ਪਿਤਾ ਜੀ ਹੁਣੀ ਪਾਣੀ ਵੀ ਨਹੀਂ ਪੀ ਰਹੇ। ਤੇ ਕੀ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਵੀ ਜਿਹੜਾ ਉਹ ਸਰੀਰ ਛੱਡ ਦੇਣ ਤੇ ਉਹ ਵੀ ਛੱਡ ਦੇਣ, ਫਿਰ ਅਸੀਂ ਬਾਅਦ ਚ ਬਰਸੀਆਂ ਮਨਾਵਾਂਗੇ, ਬਰਸੀਆਂ ਮਨਾ ਕੇ ਯਾਦ ਕਰਾਂਗੇ ਵੀ ਹਾਂ ਭਾਈ, ਬੜੀ ਵੱਡੀ ਕੁਰਬਾਨੀ ਸੀ ਪੰਥ ਦੀ ਇਹਨਾਂ ਦੇ ਵਾਸਤੇ। ਸੋ ਸਾਡੀ ਬੇਨਤੀ ਆ ਤੁਹਾਡੇ ਚਰਨਾਂ ਦੇ ਵਿੱਚ, ਸਾਡੇ ਮੁਖੀਓ, ਸਾਡੀਆਂ ਸੰਸਥਾਵਾਂ ਦੇ ਮੁਖੀਓ, ਤੁਸੀਂ ਆਓ, ਆ ਕਰਕੇ ਹਲੂਣਾ ਮਾਰੋ ਸਰਕਾਰਾਂ ਨੂੰ। ਇੱਥੇ ਅਸੀਂ ਕੋਈ ਵਾਇਲੈਂਸ ਕਰਨ ਵਾਸਤੇ ਨਹੀਂ ਕਹਿ ਰਹੇ, ਇਹ ਨਹੀਂ ਕਹਿ ਰਹੇ ਵੀ ਡਾਂਗਾਂ ਚੱਕ ਲਈਏ। ਘੱਟੋ ਘੱਟ ਇੱਥੇ ਨਾਲ ਪਰਿਵਾਰਾਂ ਦੇ ਖੜ੍ਹ ਕੇ ਤੁਸੀਂ ਅਪੀਲ ਤਾਂ ਕਰ ਹੀ ਸਕਦੇ ਹੋ ਸਰਕਾਰਾਂ ਨੂੰ ਵੀ ਐਡਾ ਕਿਹੜਾ ਜ਼ੁਲਮ ਕਰਦਾ ਵਾ ਵੀ ਜਿਹੜਾ ਇੰਨਾ ਜ਼ਿਆਦਾ, ਇੰਨਾ ਵੱਡਾ ਧੱਕਾ ਕੀਤਾ ਜਾ ਰਿਹਾ।